ਇਨਸਾਨ ਦਾ ਜਿਹੜਾ ਰਿਸ਼ਤੇ ਨੇ ਮਾਂ ਬਾਪ, ਭਾਈ ਭੈਣ ਦੇ, ਕਈ ਵਾਰ ਉਹਨਾਂ ਰਿਸ਼ਤਿਆਂ ਦੇ ਉੱਤੇ 15-20 ਦਿਨ, ਮਹੀਨੇ, 2 ਮਹੀਨੇ ਜਾਂ 6 ਮਹੀਨਿਆਂ ਦੇ ਰਿਸ਼ਤਾ ਇੰਨਾ ਭਾਰੀ ਪੈਂਦਾ ਵੀ ਉਹਨਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈਂਦੇ ਨੇ। ਕਈ ਵਾਰ ਜਿਹੜੀਆਂ ਜ਼ਿੰਦਗੀਆਂ ਨੇ ਉਹ ਤਬਾਹ ਹੋ ਜਾਂਦੀਆਂ ਨੇ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਗੁਜਰਾਤ, ਗੁਜਰਾਤ ਅਹਿਮਦਾਬਾਦ, ਅਹਿਮਦਾਬਾਦ ਦੇ ਵਿੱਚ ਅਮਰੇਲੀ, ਅਮਰੇਲੀ ਦੇ ਵਿੱਚ ਚੀਤਲ ਰੋਡ ਦੀ ਇਹ ਘਟਨਾ। ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ, ਜਿਹੜੇ ਘਰ ਦੇ ਮੁਖੀ ਹੁੰਦੇ ਨੇ ਵਕੀਲ ਹੁੰਦੇ ਨੇ, ਉਹਨਾਂ ਦੀ ਪਤਨੀ ਹੁੰਦੀ ਹੈ ਨਰਸ ਹੁੰਦੀ ਹੈ, ਤੇ ਇੱਕ ਉਹਨਾਂ ਦਾ ਬੇਟਾ ਹੁੰਦਾ ਤੇ ਇੱਕ ਬੇਟੀ ਹੁੰਦੀ ਹੈ। ਬੇਟੇ ਦੀ ਉਮਰ ਹੁੰਦੀ ਹੈ 24 ਸਾਲ, ਜਿਹਦਾ ਨਾਮ ਹੁੰਦਾ ਸਿਧਾਰਥ, ਤੇ ਬੇਟੀ ਦੀ 17 ਸਾਲ ਨਿਕਿਤਾ। ਦੋਨੋਂ ਮੀਆਂ ਬੀਵੀ ਹੁੰਦੇ ਨੇ ਜਿਹੜੇ ਇੱਕ ਜੌਬ ਕਰਦੇ ਹੁੰਦੇ ਨੇ ਤੇ ਇੱਕ ਆਪਣੀ ਵਕਾਲਤ ਕਰਦੇ ਹੁੰਦੇ ਨੇ। ਘਰ ਦੇ ਵਿੱਚ ਸਾਰਾ ਕੁਝ ਬਹੁਤ ਵਧੀਆ ਹੁੰਦਾ, ਜ਼ਿੰਦਗੀ ਸਾਰਿਆਂ ਦੀ ਬਹੁਤ ਵਧੀਆ ਚੱਲਦੀ ਹੁੰਦੀ ਹੈ। ਤੇ ਘਟਨਾ ਇਹ 7 ਦਸੰਬਰ 2015 ਨੂੰ ਉਸ ਘਰ ਦੇ ਵਿੱਚ ਇੱਕ ਐਸੀ ਘਟਨਾ ਵਾਪਰਦੀ ਹੈ ਵੀ ਸੁਣਨ ਵਾਲੇ ਵੀ ਦੰਗ ਰਹਿ ਜਾਂਦੇ ਨੇ। ਜਿਹੜੇ ਮੀਆਂ ਬੀਵੀ ਹੁੰਦੇ ਨੇ ਉਹ ਸਵੇਰੇ ਆਪਣੇ ਕੰਮ ਤੇ ਚਲੇ ਜਾਂਦੇ ਨੇ ਤੇ ਪਿੱਛੇ ਰਹਿ ਜਾਂਦੇ ਨੇ ਨਿਕਿਤਾ ਤੇ ਸਿਧਾਰਥ, ਭੈਣ ਭਰਾ ਦੋਨੋਂ ਘਰ ਦੇ ਵਿੱਚ ਇਕੱਲੇ ਹੁੰਦੇ ਨੇ। ਉਹਨਾਂ ਦੇ ਜਾਣ ਤੋਂ ਥੋੜ੍ਹੀ ਦੇਰ ਬਾਅਦ ਜਿਹੜੀ ਨਿਕਿਤਾ ਉਹ ਘਰੋਂ ਬਾਹਰ ਨਿਕਲਦੀ ਹੈ, ਬਾਹਰ ਨਿਕਲ ਕੇ ਰੌਲਾ ਪਾਉਣ ਲੱਗ ਜਾਂਦੀ ਹੈ ਵੀ ਉਹਦੇ ਭਰਾ ਦਾ ਕਿਸੇ ਨੇ ਕਤਲ ਕਰ ਦਿੱਤਾ। ਜਦੋਂ ਲੋਕ ਇਹ ਗੱਲ ਸੁਣਦੇ ਨੇ, ਸਾਰੇ ਘਰ ਵੱਲ ਨੂੰ ਜਾਂਦੇ ਨੇ, ਅੰਦਰ ਜਾ ਕੇ ਦੇਖਦੇ ਨੇ ਜਿਹੜਾ ਸਿਧਾਰਥ ਹੁੰਦਾ 24 ਸਾਲ ਦਾ, ਉਹ ਕੁਰਸੀ ਦੇ ਉੱਪਰ ਉਹਦੇ ਹੱਥ ਬੰਨੇ ਹੁੰਦੇ ਨੇ ਤੇ ਖੂਨ ਦੇ ਨਾਲ ਲੱਥ-ਪੱਥ ਉਹਦੀ ਲਾਸ਼ ਪਈ ਹੁੰਦੀ ਹੈ। ਉਹਦੇ ਸੀਨੇ ਤੇ ਗਲੇ ਦੇ ਉੱਪਰ ਚਾਕੂਆਂ ਦੇ ਨਿਸ਼ਾਨ ਹੁੰਦੇ ਨੇ। ਇਹ ਦੇਖਣ ਤੋਂ ਹੀ ਪਤਾ ਲੱਗ ਜਾਂਦਾ ਵੀ ਇਹਦੀ ਹੁਣ ਮੌਤ ਹੋ ਚੁੱਕੀ ਹੈ। ਫਿਰ ਉਹਦੇ ਮਾਂ-ਬਾਪ ਨੂੰ ਫੋਨ ਕੀਤਾ ਜਾਂਦਾ, ਉਹ ਵੀ ਮੌਕੇ ਤੇ ਪਹੁੰਚਦੇ ਨੇ ਤੇ ਪੁਲਿਸ ਨੂੰ ਵੀ ਫੋਨ ਕੀਤਾ ਜਾਂਦਾ। ਹੁਣ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ, ਫਟਾਫਟ ਸਿਧਾਰਥ ਨੂੰ ਪਹਿਲਾਂ ਹਸਪੀਟਲ ਵੱਲ ਲਿਜਾਇਆ ਜਾਂਦਾ ਹੈ, ਪਰ ਉੱਥੇ ਜਾਣ ਸਾਰ ਜਿਹੜੇ ਡਾਕਟਰ ਹੁੰਦੇ ਨੇ ਉਹਨੂੰ ਮੁਰਦਾ ਘੋਸ਼ਿਤ ਕਰ ਦਿੰਦੇ ਨੇ ਵੀ ਇਹਦੀ ਮੌਤ ਹੋ ਚੁੱਕੀ ਹੈ। ਪੁਲਿਸ ਤਫਤੀਸ਼ ਸ਼ੁਰੂ ਕਰਦੀ ਹੈ। ਪੁਲਿਸ ਉੱਥੋਂ ਪੂਰੇ ਸਬੂਤ ਜੁਟਾਉਣ ਦੀ ਕੋਸ਼ਿਸ਼ ਕਰਦੀ ਹੈ, ਜੋ ਵੀ ਉਹਨਾਂ ਨੂੰ ਉੱਥੋਂ ਕੁਝ ਮਿਲਦਾ ਸੀ ਵੀ ਕਾਤਲ ਤੱਕ ਪਹੁੰਚਿਆ ਜਾ ਸਕੇ, ਵੀ ਆਖਰ ਕਤਲ ਕੀਤਾ ਤਾਂ ਕੀਤਾ ਕਿਹਨੇ। ਤੇ ਫੋਰੈਂਸਿਕ ਟੀਮ ਵੀ ਪਹੁੰਚਦੀ ਹੈ। ਉਹ ਉੱਥੋਂ ਜਿੰਨੇ ਵੀ ਬਲੱਡ ਦੇ ਸੈਂਪਲ ਹੁੰਦੇ ਨੇ, ਜੋ ਵੀ ਕੁਝ ਫੋਰੈਂਸਿਕ ਟੀਮ ਨੂੰ ਮਿਲਦਾ। ਹੁਣ ਫੋਰੈਂਸਿਕ ਟੀਮ ਉਹ ਵੀ ਦੇਖ ਸਕਦੀ ਹੈ ਜਿਹੜੀਆਂ ਖੁੱਲੀਆਂ ਅੱਖਾਂ ਨਹੀਂ ਦੇਖ ਸਕਦੀਆਂ। ਉਹ ਪੂਰੇ ਘਰ ਦੇ ਵਿੱਚੋਂ, ਕਿਚਨ ਚੋਂ, ਬਾਥਰੂਮ ਤੋਂ, ਬੈੱਡਰੂਮ ਦੇ ਵਿੱਚੋਂ, ਜਿੱਥੇ ਜਿੱਥੇ ਵੀ ਹੁੰਦਾ ਉਹ ਆਪਣੇ ਸੈਂਪਲ ਇਕੱਠੇ ਕਰਦੇ ਨੇ, ਜਿੱਥੋਂ ਵੀ ਉਹਨਾਂ ਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ। ਉਸ ਤੋਂ ਬਾਅਦ ਫੋਰੈਂਸਿਕ ਟੀਮ ਚਲੀ ਜਾਂਦੀ ਹੈ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਪੁਲਿਸ ਲਾਸ਼ ਨੂੰ ਫਿਰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪੋਸਟਮਾਰਟਮ ਤੋਂ ਬਾਅਦ ਜਿਹੜੀ ਲਾਸ਼ ਹੁੰਦੀ ਹੈ ਘਰਦਿਆਂ ਨੂੰ ਸੌਂਪ ਦਿੱਤੀ ਜਾਂਦੀ ਹੈ ਤੇ ਉਹਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਹੁਣ ਪੁਲਿਸ ਗੁਆਂਢੀਆਂ ਗੁਆਂਢੀਆਂ ਤੋਂ ਪੁੱਛਦੀ ਹੈ ਵੀ ਸਭ ਤੋਂ ਪਹਿਲਾਂ ਤਾਂ ਕਿਸੇ ਦੇ ਨਾਲ ਕੋਈ ਦੁਸ਼ਮਣੀ, ਲਾਗ ਡਾਟ, ਜਿਸ ਤਰੀਕੇ ਨਾਲ ਮਾਰਿਆ ਗਿਆ ਹੁੰਦਾ। ਇੱਕ ਪੁਲਿਸ ਨੂੰ ਇਹ ਵੀ ਬੜੀ ਹੈਰਾਨੀ ਹੁੰਦੀ ਹੈ ਵੀ ਦੋਨੋਂ ਭੈਣ ਭਰਾ ਘਰ ਦੇ ਵਿੱਚ ਇਕੱਲੇ ਹੁੰਦੇ ਨੇ ਤੇ ਜਿਹੜਾ ਸਿਧਾਰਥ ਹੁੰਦਾ ਉਹਨੂੰ ਕੁਰਸੀ ਦੇ ਉੱਪਰ ਬੰਨ੍ਹ ਕੇ ਚਾਕੂ ਨਾਲ ਵਾਰ ਕੀਤੇ ਹੁੰਦੇ ਨੇ ਤੇ ਜਿਹੜੀ ਨਿਕਿਤਾ ਹੁੰਦੀ ਹੈ ਉਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ। ਨਿਕਿਤਾ ਦਾ ਕਹਿਣਾ ਹੁੰਦਾ ਵੀ ਮੈਂ ਟੀਵੀ ਦੇਖ ਰਹੀ ਸੀ, ਮੈਨੂੰ ਕੋਈ ਵੀ ਆਵਾਜ਼ ਨਹੀਂ ਸੁਣੀ। ਜਿਹੜੀ ਅੱਖਾਂ ਦੇ ਉੱਪਰ ਪੱਟੀ ਬੰਨੀ ਹੁੰਦੀ ਹੈ ਉਹ ਥੋੜ੍ਹੀ ਜਿਹੀ ਖਿਸਕ ਕੇ ਨੀਚੇ ਆ ਜਾਂਦੀ ਹੈ ਤੇ ਹੱਥ ਕੁਰਸੀ ਦੇ ਨਾਲ ਬੰਨੇ ਹੁੰਦੇ ਨੇ, ਕੁਰਸੀ ਥੱਲੇ ਡਿੱਗੀ ਹੁੰਦੀ। ਫਿਰ ਪੁਲਿਸ ਕਈ ਐਂਗਲਾਂ ਤੋਂ ਜਿਹੜੀ ਹੈ ਛਾਣਬੀਣ ਸ਼ੁਰੂ ਕਰਦੀ ਹੈ। ਸਭ ਤੋਂ ਪਹਿਲਾਂ ਤਾਂ ਦੇਖਿਆ ਜਾਂਦਾ ਵੀ ਵਕੀਲ ਸਾਹਿਬ ਦੀ ਕਿਸੇ ਦੇ ਨਾਲ ਕਿਸੇ ਕੇਸ ਕਰਕੇ ਦੁਸ਼ਮਣੀ ਪਈ ਹੋਵੇ ਤੇ ਉਹਨੇ ਇਹਨਾਂ ਦੇ ਬੇਟੇ ਨੂੰ ਮਾਰਿਆ ਹੋਵੇ। ਜਦੋਂ ਪੁਲਿਸ ਪੜਤਾਲ ਕਰਦੀ ਹੈ ਤਾਂ ਇਹੋ ਜਿਹਾ ਕੋਈ ਐਂਗਲ ਵੀ ਸਾਹਮਣੇ ਨਹੀਂ ਆਉਂਦਾ। ਫਿਰ ਦੇਖਿਆ ਜਾਂਦਾ ਵੀ ਕਿਸੇ ਕੁੜੀ ਦਾ ਚੱਕਰ ਹੋਵੇ ਮੁੰਡੇ ਦੇ ਨਾਲ ਤਾਂ ਉਹ ਕੁੜੀ ਵਾਲਿਆਂ ਨੇ ਇਹਦਾ ਕਤਲ ਕੀਤਾ ਹੋਵੇ। ਇਹ ਐਂਗਲਾਂ ਤੋਂ ਵੀ ਜਦੋਂ ਪੁਲਿਸ ਜਾਂਚ ਕਰਦੀ ਹੈ, ਸਾਰੀ ਕਾਲ ਡਿਟੇਲ ਵਗੈਰਾ ਕੱਢ ਕੇ, ਕਿਸੇ ਪਾਸੇ ਵੀ ਪੁਲਿਸ ਨੂੰ ਕੁਝ ਵੀ ਹੱਥ ਨਹੀਂ ਲੱਗਦਾ। ਪੁਲਿਸ ਗਵਾਂਢੀਆਂ ਤੋਂ ਬੜੀ ਬਰੀਕੀ ਦੇ ਨਾਲ ਛਾਣਬੀਨ ਕਰਦੀ ਹੈ। ਇਕੱਲੇ ਇਕੱਲੇ ਜਣੇ ਤੋਂ ਪੁੱਛਿਆ ਜਾਂਦਾ ਵੀ ਇਹ ਘਰ ਦੇ ਅੰਦਰ ਕਿਸੇ ਨੂੰ ਜਾਂਦੇ ਦੇਖਿਆ ਹੋਵੇ, ਬਾਹਰ ਆਉਂਦੇ ਦੇਖਿਆ ਹੋਵੇ, ਤਾਂ ਪੁਲਿਸ ਨੂੰ ਪਤਾ ਲੱਗਦਾ ਵੀ ਨਾ ਤਾਂ ਕੋਈ ਅੰਦਰ ਗਿਆ, ਨਾ ਕੋਈ ਬਾਹਰ ਆਇਆ। ਹੁਣ ਜਿਹੜੀ ਸ਼ੱਕ ਦੀ ਸੂਈ ਹੁੰਦੀ ਹੈ ਉਹ 17 ਸਾਲ ਦੀ ਨਿਕਿਤਾ ਤੇ ਆ ਕੇ ਖੜ ਜਾਂਦੀ ਹੈ।
ਪਰ ਪੁਲਿਸ ਵੀ ਉਹਨੂੰ ਹੱਥ ਪਾਉਣ ਲੱਗਿਆਂ ਸੋਚਦੀ ਹੈ ਵੀ ਸਿਰਫ 17 ਸਾਲ ਦੀ ਇੱਕ ਛੋਟੀ ਜਿਹੀ ਲੜਕੀ ਹੈ, ਨਾਬਾਲਿਗ ਹੈ, ਇਹਨੂੰ ਹੁਣ ਕਿਸ ਤਰੀਕੇ ਨਾਲ ਪੁੱਛਗਿੱਛ ਕੀਤੀ ਜਾਏ। ਹਾਲਾਂਕਿ ਨਿਕਿਤਾ ਨੂੰ ਬੁਲਾਇਆ ਜਾਂਦਾ, ਉਹ ਤੋਂ ਪੁੱਛਿਆ ਜਾਂਦਾ। ਨਿਕਿਤਾ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਉਹਦੇ ਇਕਲੌਤਾ ਭਰਾ ਹੁੰਦਾ ਜਿਹੜਾ ਤੋਂ 4-5 ਸਾਲ ਵੱਡਾ ਹੁੰਦਾ, ਉਹਦੀ ਹੁਣ ਮੌਤ ਹੋ ਚੁੱਕੀ ਸੀ। ਨਿਕਿਤਾ ਦਾ ਬਹੁਤ ਬੁਰਾ ਹਾਲ ਹੁੰਦਾ। ਪੁਲਿਸ ਵੱਲੋਂ ਬੜੀ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਨਿਕਿਤਾ ਕਹਿੰਦੀ ਹੈ ਵੀ ਮੈਨੂੰ ਕੁਝ ਵੀ ਨਹੀਂ ਪਤਾ ਵੀ ਸਾਰਾ ਕੁਝ ਕੀ ਹੋਇਆ। ਜਿਹੜੀ ਤਫਤੀਸ਼ ਚੱਲਦੀ ਹੁੰਦੀ ਹੈ, ਨਿਕਿਤਾ ਤੋਂ ਵਾਰ-ਵਾਰ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਜਿਹੜੇ ਨਿਕਿਤਾ ਦੇ ਮਾਪੇ ਹੁੰਦੇ ਨੇ ਵਾਰ-ਵਾਰ ਓਬਜੈਕਸ਼ਨ ਉਠਾਉਂਦੇ ਨੇ ਵੀ ਇੱਕ ਤਾਂ ਸਾਡੇ ਬੇਟੇ ਦੀ ਜਿਹੜੀ ਹੱਤਿਆ ਹੋਈ ਹੈ, ਕਤਲ ਹੋਇਆ ਉਹਦਾ, ਉਦੋਂ ਬਾਅਦ ਸਾਡੀ ਬੇਟੀ ਤੋਂ ਹੀ ਪੁੱਛਗਿੱਛ ਕਰ ਰਹੇ ਹੋ, ਸਾਡੀ ਬੇਟੀ ਇਹੋ ਜਿਹਾ ਨਹੀਂ ਕਰ ਸਕਦੀ, ਇਹ ਕਿਸੇ ਹੋਰ ਵਿਅਕਤੀ ਦਾ ਕੰਮ ਹੈ, ਸਾਡੇ ਬੇਟੇ ਦਾ ਜਿਹੜਾ ਕਤਲ ਕੀਤਾ ਗਿਆ ਉਹ ਕਿਸੇ ਹੋਰ ਨੇ ਕੀਤਾ। ਇਹਨੇ ਜਿਹੜੀ ਫੋਰੈਂਸਿਕ ਟੀਮ ਹੁੰਦੀ ਹੈ ਜਿਹੜੀ, ਉਹਦੀ ਵੀ ਰਿਪੋਰਟ ਆ ਜਾਂਦੀ ਹੈ। ਜਦੋਂ ਉਹਦੀ ਰਿਪੋਰਟ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜੀ ਨਿਕਿਤਾ ਹੈ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜਦੋਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਕਦੇ ਕੋਈ ਸਟੋਰੀ, ਕਦੇ ਕੋਈ ਸਟੋਰੀ। ਉਹ ਕਿਸੇ ਵੀ ਗੱਲ ਦਾ ਸਹੀ ਤਰੀਕੇ ਨਾਲ ਜਵਾਬ ਨਹੀਂ ਦੇ ਸਕਦੀ ਪੁਲਿਸ ਦਾ। ਪੁਲਿਸ ਵੱਲੋਂ ਉਹ 'ਤੇ ਬੌਛਾਰ ਕੀਤੀ ਜਾਂਦੀ ਹੈ ਸਵਾਲਾਂ ਦੀ, ਪਰ ਉਹ ਆਈ ਵਾਰ ਨਵੀਂ ਤੋਂ ਨਵੀਂ ਸਟੋਰੀ ਸੁਣਾਉਂਦੀ ਰਹਿੰਦੀ ਹੈ। ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਉਦੋਂ ਗੂੰਗੇ ਵੀ ਬੋਲਦੇ ਨੇ ਤੇ ਫਿਰ ਨਿਕਿਤਾ ਵੀ ਬੋਲਦੀ। ਜਦੋਂ ਨਿਕਿਤਾ ਬੋਲਦੀ ਹੈ ਉਦੋਂ ਪੁਲਿਸ ਵਾਲੇ ਤੇ ਆਂਢੀ ਗੁਆਂਢੀ ਸਾਰੇ ਹੈਰਾਨ ਰਹਿ ਜਾਂਦੇ ਨੇ। ਨਿਕਿਤਾ ਦੱਸਦੀ ਹੈ ਵੀ ਜਿਹੜਾ ਸਿਧਾਰਥ ਦਾ ਕਤਲ ਉਹ ਨਿਕਿਤਾ ਨੇ ਕੀਤਾ ਹੁੰਦਾ। ਨਿਕਿਤਾ ਦਾ ਇੱਕ ਮੁੰਡੇ ਦੇ ਨਾਲ ਪਿਆਰ ਸੀ ਜਿਹਦਾ ਨਾਮ ਨਵਨੀਤ ਸੀ। ਉਹ ਵੀ ਵਧੀਆ ਫੈਮਿਲੀ ਸੀ, ਪੜ੍ਹੀ ਲਿਖੀ ਫੈਮਿਲੀ ਸੀ, ਪਰ ਜਿਹੜੇ ਨਿਕਿਤਾ ਦੇ ਮਾਪੇ ਹੁੰਦੇ ਨੇ ਇਹਨਾਂ ਨੂੰ ਉਹਦੇ ਨਾਲ ਇਤਰਾਜ਼ ਸੀ ਇਹਦੇ ਮਿਲਣ ਤੇ, ਤੇ ਨਿਕਿਤਾ ਨਵਨੀਤ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ ਤੇ ਘਰ ਦੇ ਨਹੀਂ ਮੰਨਦੇ। ਉਹ ਨਹੀਂ ਸਨ ਚਾਹੁੰਦੇ ਵੀ ਇਹਦਾ ਨਵਨੀਤ ਦੇ ਨਾਲ ਵਿਆਹ ਹੋਵੇ। ਤੇ ਜਿਹੜਾ ਸਿਧਾਰਥ ਸੀ ਉਹ ਵੀ ਮਾਂ-ਬਾਪ ਦਾ ਸਾਥ ਦਿੰਦਾ ਸੀ, ਉਹ ਵੀ ਨਹੀਂ ਸੀ ਚਾਹੁੰਦਾ ਵੀ ਨਿਕਿਤਾ ਦਾ ਉਹਦੇ ਨਾਲ ਵਿਆਹ ਹੋਵੇ ਜਾਂ ਨਿਕਿਤਾ ਉਹਨੂੰ ਮਿਲੇ। ਪਰ ਜਿਹੜੀ ਨਿਕਿਤਾ ਹੁੰਦੀ ਹੈ ਨਵਨੀਤ ਨੂੰ ਵਾਰ-ਵਾਰ ਮਿਲਦੀ ਹੈ ਤੇ ਸਿਧਾਰਥ ਦੇ ਬਹੁਤ ਰੋਕਣ ਦੇ ਬਾਵਜੂਦ ਵੀ ਉਹਨੂੰ ਮਿਲਦੀ ਹੈ। ਤੇ ਜਦੋਂ ਮਿਲਦੀ ਹੈ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਡਾਂਟ ਡਪਟ ਕਾਫੀ ਹੁੰਦੀ ਹੈ, ਕਈ ਵਾਰ ਘਰ ਦੇ ਵਿੱਚ ਕਲੇਸ਼ ਹੁੰਦਾ। ਤੇ ਨਿਕਿਤਾ ਨੂੰ ਹੁਣ ਲੱਗਣ ਲੱਗ ਗਿਆ ਸੀ ਵੀ ਇਹ ਮੇਰੇ ਦੁਸ਼ਮਣ ਨੇ, ਮਾਂ-ਬਾਪ ਤੇ ਭਰਾ ਉਹਨੂੰ ਦੁਸ਼ਮਣ ਦਿਖਦੇ ਸੀ। ਹੁਣ ਇਹ ਸੋਚਦੀ ਹੈ ਵੀ ਜੇ ਇਹ ਰਹੇ, ਇਹਨਾਂ ਦੇ ਹੁੰਦਿਆਂ ਮੇਰਾ ਨਵਨੀਤ ਦੇ ਨਾਲ ਵਿਆਹ ਨਹੀਂ ਹੋ ਸਕਦਾ ਤੇ ਮੈਂ ਨਵਨੀਤ ਤੋਂ ਬਿਨਾਂ ਨਹੀਂ ਰਹਿ ਸਕਦੀ, ਹੁਣ ਕੀਤਾ ਕੀ ਜਾਏ। ਇੱਕ 17 ਸਾਲ ਦੀ ਲੜਕੀ ਕੋਈ ਕ੍ਰਿਮੀਨਲ ਤਾਂ ਹੈ ਨਹੀਂ ਸੀ, ਪਰ ਉਹਦੇ ਦਿਮਾਗ ਦੇ ਵਿੱਚ ਹੁਣ ਜਿਹੜੇ ਇਹਦੇ ਮਾਂ-ਬਾਪ ਤੇ ਭਰਾ ਉਹਦੇ ਦੁਸ਼ਮਣ ਬਣ ਚੁੱਕੇ ਸੀ। ਉਹਨੂੰ ਲੱਗਦਾ ਸੀ ਵੀ ਇਹ ਮੇਰੇ ਦੁਸ਼ਮਣ ਨੇ, ਜੋ ਕੁਛ ਹੈ ਉਹ ਨਵਨੀਤ ਹੈ। ਇੱਕ ਦਿਨ ਨਿਕਿਤਾ ਟੀਵੀ ਦੇ ਉੱਪਰ ਇੱਕ ਕ੍ਰਾਈਮ ਸ਼ੋਅ ਦੇਖਦੀ ਹੈ। ਕ੍ਰਾਈਮ ਸ਼ੋਅ ਦੇ ਵਿੱਚ ਪਤੀ ਪਤਨੀ ਹੁੰਦੇ ਨੇ, ਉਹ ਆਪਣੀ ਪਤਨੀ ਨੂੰ ਕੁਰਸੀ ਦੇ ਨਾਲ ਬੰਨ੍ਹ ਕੇ, ਅੱਖਾਂ ਬੰਨ੍ਹ ਕੇ ਤੇ ਉਹਦਾ ਕਤਲ ਕਰਦਾ, ਫਿਰ ਸਾਰਾ ਕੁਝ ਜਾ ਕੇ ਉਹ ਸਾਫ਼ ਕਰਦਾ। ਇਹ ਸਾਰਾ ਕੁਝ ਦੇਖ ਕੇ ਨਿਕਿਤਾ ਦੇ ਮਨ ਦੇ ਵਿੱਚ ਵੀ ਪਲਾਨ ਆਉਂਦਾ ਵੀ ਇਸ ਤਰੀਕੇ ਦੇ ਨਾਲ ਜੇ ਮੈਂ ਸਿਧਾਰਥ ਦਾ ਤੇ ਆਪਣੇ ਮਾਂ-ਬਾਪ ਦਾ ਕਤਲ ਕਰਦੀ ਹਾਂ, ਨਾਲੇ ਮੈਂ ਫੜੀ ਨਹੀਂ ਜਾਵਾਂਗੀ, ਮੇਰੇ ਉੱਪਰ ਕਿਸੇ ਨੂੰ ਸ਼ੱਕ ਨਹੀਂ ਹੋਏਗਾ ਤੇ ਸਾਡੇ ਜਿਹੜੇ ਰਸਤੇ ਤੇ ਰੋੜੇ ਨੇ ਉਹ ਵੀ ਨਿਕਲ ਜਾਣਗੇ। ਜੇ ਇਹ ਤਿੰਨੇ ਹੀ ਖਤਮ ਹੋ ਜਾਣਗੇ ਤੇ ਮੈਨੂੰ ਨਵਨੀਤ ਨਾਲ ਮਿਲਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਹੁਣ ਇਸੇ ਪਲਾਨ ਦੇ ਤਹਿਤ ਜਿਸ ਦਿਨ ਉਹਦੇ ਮਾਂ-ਬਾਪ ਕੰਮ ਤੇ ਜਾਂਦੇ ਨੇ, ਇਹ ਆਪਣੇ ਭਰਾ ਨੂੰ ਕਹਿੰਦੀ ਹੈ ਵੀ ਚਲੋ ਆਪਾਂ ਲੁਕਣ ਮੀਚੀ ਖੇਡੀਏ। ਉਹ ਨਹੀਂ ਮੰਨਦਾ, ਫਿਰ ਦੁਬਾਰਾ ਵਾਰ-ਵਾਰ ਕਹਿਣ ਤੇ ਉਹਨੂੰ ਹੁੰਦਾ ਵੀ ਚੱਲ ਛੋਟੀ ਹੈ, ਖੁਸ਼ ਹੋ ਜਾਏਗੀ, ਉਹ ਮੰਨ ਜਾਂਦਾ। ਉਸ ਤੋਂ ਬਾਅਦ ਥੋੜ੍ਹੀ ਦੇਰ ਖੇਡਣ ਤੋਂ ਬਾਅਦ ਕਹਿੰਦੀ ਹੈ ਵੀ ਆਪਾਂ ਨਵੇਂ ਤਰੀਕੇ ਨਾਲ ਖੇਡਦੇ ਹਾਂ। ਉਹਦੀ ਛੋਟੀ ਭੈਣ ਹੁੰਦੀ ਹੈ, ਉਹ ਇਹ ਗੱਲ ਵੀ ਮੰਨ ਜਾਂਦਾ, ਉਹਦੀ ਅੱਖਾਂ ਤੇ ਪੱਟੀ ਬੰਨ੍ਹ ਦਿੰਦੀ ਹੈ, ਉਹਨੂੰ ਕੁਰਸੀ ਤੇ ਬਿਠਾ ਦਿੰਦੀ ਹੈ। ਉਦੋਂ ਬਾਅਦ ਉਹਦੇ ਹੱਥ ਵੀ ਜਿਹੜੇ ਨੇ ਕੁਰਸੀ ਦੇ ਨਾਲ ਬੰਨ੍ਹ ਦਿੰਦੀ ਹੈ।
ਹੁਣ ਉਹ ਕਹਿੰਦਾ ਵੀ ਮੇਰੀਆਂ ਅੱਖਾਂ ਦਰਦ ਕਰ ਰਹੀਆਂ ਨੇ, ਪੱਟੀ ਥੋੜ੍ਹੀ ਢਿੱਲੀ ਕਰ। ਨਿਕਿਤਾ ਪੱਟੀ ਢਿੱਲੀ ਨਹੀਂ ਸੀ ਕਰਨਾ ਚਾਹੁੰਦੀ, ਪਰ ਫਿਰ ਇਹਨੂੰ ਇਹ ਸੀ ਵੀ ਕਿਤੇ ਰੌਲਾ ਪਾ ਦੇ, ਕੋਈ ਆ ਜੇ, ਤਾਂ ਪੱਟੀ ਢਿੱਲੀ ਕਰ ਦਿੰਦੀ ਹੈ। ਉਹ ਥੋੜ੍ਹੀ ਖਿਸਕ ਕੇ ਤਾਂ ਹੀ ਨੀਚੇ ਆ ਗਈ ਸੀ। ਉਸ ਤੋਂ ਬਾਅਦ ਇਹ ਜਾਂਦੀ ਹੈ ਕਿਚਨ ਦੇ ਵਿੱਚੋਂ ਇੱਕ ਚਾਕੂ ਲੈ ਕੇ ਆਉਂਦੀ ਹੈ। ਉਹਨੂੰ ਕਹਿੰਦੀ ਵੀ ਮੈਂ ਚਾਕੂ ਨਾਲ ਤੇਰਾ ਕਤਲ ਕਰ ਦਿੰਦੀ। ਉਹ ਕਹਿੰਦਾ, ਉਹ ਮਜ਼ਾਕ ਸਮਝਦਾ ਵੀ ਛੋਟੀ ਮੇਰੀ ਭੈਣ ਹੈ, ਇਹ ਮੇਰਾ ਕਤਲ ਥੋੜ੍ਹੀ ਕਰੇਗੀ। ਦਿਮਾਗ ਦੇ ਵਿੱਚ ਵੀ ਗੱਲ ਨਹੀਂ ਆਉਂਦੀ। ਉਹ ਫੇਰ ਕਹਿੰਦੀ, ਉਹ ਫੇਰ ਮਜ਼ਾਕ ਕਰਦਾ। ਉਹ ਫੇਰ ਦੁਬਾਰਾ ਜਦੋਂ ਕਹਿੰਦੀ ਹੈ ਤੇ ਇਹ ਮਜ਼ਾਕ ਸਮਝਦਾ, ਪਰ ਨਿਕਿਤਾ ਕੀ ਕਰਦੀ ਹੈ, ਉਹਦੇ ਸੀਨੇ ਦੇ ਵਿੱਚ ਚਾਕੂ ਜਿਹੜਾ ਪੂਰਾ ਲੰਘਾ ਦਿੰਦੀ ਹੈ। ਇੱਕ ਤੋਂ ਬਾਅਦ ਇੱਕ ਤਿੰਨ ਵਾਰ ਕੀਤੇ ਜਾਂਦੇ ਨੇ ਉਹਦੇ ਸੀਨੇ ਤੇ। ਉਹ ਤੜਫਦਾ, ਜਦੋਂ ਤੜਫ ਕੇ ਉਹ ਛਟਪਟਾਉਂਦਾ ਤੇ ਉਹਦੀ ਕੁਰਸੀ ਗਿਰ ਜਾਂਦੀ ਹੈ। ਉਦੋਂ ਬਾਅਦ ਉਹਦੇ ਗਲੇ ਤੇ ਵਾਰ ਕੀਤੇ ਜਾਂਦੇ ਨੇ। ਜਦੋਂ ਦੇਖਦੀ ਹੈ ਵੀ ਇਹ ਮਰ ਚੁੱਕਿਆ, ਉਦੋਂ ਬਾਅਦ ਆਰਾਮ ਨਾਲ ਉਹ ਬਾਥਰੂਮ ਦੇ ਵਿੱਚ ਜਾਂਦੀ ਹੈ। ਬਾਥਰੂਮ ਦੇ ਵਿੱਚ ਜਾ ਕੇ ਚਾਕੂ ਸਾਫ਼ ਕਰਦੀ ਹੈ, ਆਪਣੇ ਕੱਪੜਿਆਂ ਤੇ ਜਿਹੜੇ ਖੂਨ ਦੇ ਛਿੱਟੇ ਪਏ ਸੀ ਕੱਪੜਿਆਂ ਨੂੰ ਸਾਫ਼ ਕਰਦੀ ਹੈ, ਕੱਪੜੇ ਰੱਖਦੀ ਹੈ ਤੇ ਉਸ ਤੋਂ ਬਾਅਦ ਦੂਜੇ ਕੱਪੜੇ ਪਾ ਕੇ ਫਿਰ ਉਹ ਬਾਹਰ ਜਾ ਕੇ ਨੌਟੰਕੀਆਂ ਸ਼ੁਰੂ ਕਰਦੀ ਹੈ। ਉਹ ਨਾਟਕ ਕਰਦੀ ਹੈ ਵੀ ਇਹਦਾ ਕਿਸੇ ਨੇ ਕਤਲ ਕਰ ਦਿੱਤਾ। ਫੋਰੈਂਸਿਕ ਟੀਮ ਨੇ ਉਹ ਚਾਕੂ ਵੀ ਬਰਾਮਦ ਕਰ ਲਿਆ ਸੀ ਤੇ ਇਹਦੇ ਨਿਸ਼ਾਨ ਵੀ ਉਹਦੇ ਨਾਲ ਮੈਚ ਕਰਦੇ ਨੇ, ਤੇ ਉਹ ਕੱਪੜੇ ਵੀ ਬਰਾਮਦ ਕਰਦੇ ਨੇ ਜਿਸ ਕੱਪੜਿਆਂ ਦੇ ਉੱਤੇ ਖੂਨ ਲੱਗਿਆ ਹੋਇਆ ਸੀ, ਤੇ ਬਾਥਰੂਮ ਦੇ ਵਿੱਚ ਵੀ ਖੂਨ ਜਿਹੜਾ ਸੈਂਪਲ ਮਿਲਦੇ ਨੇ ਉਹ ਵੀ ਮੈਚ ਕਰਦਾ ਉਹਦੇ ਖੂਨ ਦੇ ਨਾਲ। ਹੁਣ ਇਹ ਸਾਰੇ ਸਬੂਤ ਸੀ ਤੇ ਇਹ ਵੀ ਸਬੂਤ ਸੀ ਵੀ ਨਾ ਤਾਂ ਬਾਹਰੋਂ ਕੋਈ ਅੰਦਰ ਆਇਆ, ਨਾ ਅੰਦਰੋਂ ਕੋਈ ਬਾਹਰ ਗਿਆ। ਨਿਕਿਤਾ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇਹ ਸਾਰਾ ਕੁਝ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਪਰ ਨਿਕਿਤਾ ਦੇ ਮਾਂ-ਬਾਪ ਦਾ ਕਹਿਣਾ ਹੁੰਦਾ ਵੀ ਪੁਲਿਸ ਇਹਨੂੰ ਗਲਤ ਫਸਾ ਰਹੀ ਹੈ, ਸਾਡੇ ਬੇਟੇ ਦਾ ਕਤਲ ਸਾਡੀ ਬੇਟੀ ਕਰ ਹੀ ਨਹੀਂ ਸਕਦੀ, ਇਹ ਨਿਕਿਤਾ ਕਰ ਹੀ ਨਹੀਂ ਸਕਦੀ। ਤੇ ਨਿਕਿਤਾ ਦਾ ਇਹ ਵੀ ਕਹਿਣਾ ਹੁੰਦਾ ਵੀ ਅਗਲੇ ਨਿਸ਼ਾਨੇ ਤੇ ਉਹਦੇ ਮਾਂ-ਬਾਪ ਸੀ। ਇਸ ਤੋਂ ਬਾਅਦ ਇਹੀ ਗੇਮ ਇਹਨੇ ਆਪਣੇ ਮਾਂ-ਬਾਪ ਨਾਲ ਖੇਡਣੀ ਸੀ। ਇਹਨਾਂ ਨੂੰ ਖਤਮ ਕਰਨ ਤੋਂ ਬਾਅਦ ਉਹਨੂੰ ਨਵਨੀਤ ਨਾਲ ਮਿਲਣ ਤੋਂ ਕੋਈ ਨਹੀਂ ਸੀ ਰੋਕ ਸਕਦਾ। ਪੁਲਿਸ ਦੇ ਸਾਰੇ ਕੁਝ ਕਹਿਣ ਦੇ ਬਾਵਜੂਦ ਉਹ ਪੁਲਿਸ ਦਾ ਇਹ ਵੀ ਕਹਿਣਾ ਸੀ ਵੀ ਅਗਲੇ ਨਿਸ਼ਾਨੇ ਤੇ ਤੁਸੀਂ ਸੀ, ਤਾਂ ਵੀ ਮਾਂ-ਬਾਪ ਜਿਹੜਾ ਨਹੀਂ ਮੰਨਦਾ। ਤੇ ਪੁਲਿਸ ਵੱਲੋਂ ਸਬੂਤ ਵੀ ਦਿੱਤੇ ਜਾਂਦੇ ਨੇ, ਪਰ ਮਾਂ-ਬਾਪ ਦਾ ਇਹੀ ਕਹਿਣਾ ਹੁੰਦਾ ਵੀ ਇਹ ਸਾਡੀ ਬੇਟੀ ਨੇ ਨਹੀਂ ਕੀਤਾ। ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਫਿਰ ਕੇਸ ਚੱਲਦਾ ਤੇ ਉਸ ਤੋਂ ਬਾਅਦ ਉਹਨੂੰ ਸਜ਼ਾ ਹੁੰਦੀ ਹੈ। ਹਾਲਾਂਕਿ ਨਾਬਾਲਗ ਹੁੰਦੀ ਹੈ ਤੇ ਬਹੁਤੀ ਸਜ਼ਾ ਨਹੀਂ ਮਿਲਦੀ, ਜਿਹਦੀ ਕਿ ਉਹ ਹੱਕਦਾਰ ਸੀ, ਉਹਨੂੰ ਸਜ਼ਾ ਮਿਲਣੀ ਚਾਹੀਦੀ ਸੀ, ਪਰ ਓਨੀ ਸਜ਼ਾ ਉਹਨੂੰ ਨਹੀਂ ਮਿਲਦੀ। ਪਰ ਇੱਥੇ ਦੇਖੋ, ਇੱਕ 17 ਸਾਲ ਦੀ ਕੁੜੀ ਦੇ ਉੱਤੇ ਜਿਹੜਾ ਕਿ ਸਾਲ 6 ਮਹੀਨੇ ਦਾ ਪਿਆਰ ਇੰਨਾ ਹਾਵੀ ਹੁੰਦਾ ਵੀ ਉਹਨੂੰ ਨਾ ਤਾਂ ਆਪਣੇ ਮਾਂ-ਬਾਪ ਦਾ ਖਿਆਲ ਰਹਿੰਦਾ, ਨਾ ਆਪਣੇ ਭਰਾ ਦਾ। ਉਹ ਤਿੰਨਾਂ ਨੂੰ ਖਤਮ ਕਰਨੀ ਚਾਹੁੰਦੀ ਸੀ, ਜਿਹੜੇ ਇੰਨੇ ਸਾਲਾਂ ਦੇ ਉਹਦੇ ਨਾਲ ਸੰਬੰਧ ਸੀ ਆਪਣੇ ਮਾਂ-ਬਾਪ ਦੇ ਨਾਲ, ਜਿਹੜੇ ਮਾਂ-ਬਾਪ ਨੇ ਉਹਨੂੰ ਇੰਨੇ ਲਾਡ ਪਿਆਰ ਨਾਲ ਪਾਲਿਆ ਪੋਸਿਆ, ਪੜ੍ਹਾਇਆ, ਇਸ ਕਾਬਲ ਵੀ ਬਣਾਇਆ ਵੀ ਉਹ ਕਿਸੇ ਹੋਰ ਬਾਰੇ ਸੋਚ ਸਕੇ, ਪਰ ਉਹਨੇ ਉਹਨਾਂ ਬਾਰੇ ਨਹੀਂ ਸੋਚਿਆ। ਜੇ ਕਿਤੇ ਪੁਲਿਸ ਉਹਨਾਂ ਤੱਕ ਨਾ ਪਹੁੰਚਦੀ ਤਾਂ ਸ਼ਾਇਦ ਹੋ ਸਕਦਾ ਅੱਜ ਮਾਂ-ਬਾਪ ਵੀ ਜਿਉਂਦੇ ਨਾ ਹੁੰਦੇ ਤੇ ਉਹ ਆਪਣੀ ਜ਼ਿੰਦਗੀ ਆਰਾਮ ਨਾਲ ਜਿਉਂਦੀ ਹੁੰਦੀ ਨਵਨੀਤ ਨਾਲ। ਸਜ਼ਾ ਉਹਨੂੰ ਹਾਲਾਂਕਿ ਨਾਬਾਲਗ ਹੋਣ ਕਰਕੇ ਬਹੁਤ ਘੱਟ ਮਿਲੀ ਹੈ, ਪਰ ਜਦੋਂ ਬਾਹਰ ਆਏਗੀ ਉਹਦੇ ਉੱਪਰ ਕਲੰਕ ਰਹੇਗਾ ਆਪਣੇ ਭਰਾ ਦੀ ਮੌਤ ਦਾ। ਉਹ ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕਰੇਗੀ ਹਮੇਸ਼ਾ ਇਹ ਕਲੰਕ ਲੈ ਕੇ, ਜਿਹੜੀ ਆਪਣੇ ਭਰਾ ਦੀ ਨਹੀਂ ਹੋਈ, ਆਪਣੇ ਮਾਂ-ਬਾਪ ਦੀ ਨਹੀਂ ਹੋਈ, ਉਹ ਕਿਸੇ ਹੋਰ ਦੀ ਹੋਏਗੀ, ਇਸ ਚੀਜ਼ ਦੀ ਵੀ ਕੀ ਗਰੰਟੀ ਹੈ? ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਚਾਹੇ ਉਹ ਮਾਂ-ਬਾਪ ਹੈ, ਭਾਈ ਭੈਣ ਹੈ, ਇਦੋਂ ਵੱਧ ਪਿਆਰ ਤੁਹਾਨੂੰ ਕੋਈ ਨਹੀਂ ਕਰ ਸਕਦਾ। ਇਹ ਰਿਸ਼ਤਿਆਂ ਦੀ ਹਮੇਸ਼ਾ ਕਦਰ ਕਰੋ। ਟਾਈਮ ਤੇ ਲੱਗਦਾ ਕਈ ਵਾਰ ਵੀ ਇਹ ਸਾਡੇ ਬਾਰੇ ਗਲਤ ਸੋਚ ਰਹੇ ਨੇ, ਪਰ ਕੋਈ ਮਾਂ-ਬਾਪ ਆਪਣੇ ਬੱਚਿਆਂ ਬਾਰੇ ਕਦੇ ਵੀ ਗਲਤ ਨਹੀਂ ਸੋਚ ਸਕਦਾ। ਇਹ ਰਿਸ਼ਤੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜ੍ਹੇ ਮਿਲਣਗੇ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।